ਕੀ ਨਾਮ ਹੈ ਜੀ ਤੁਹਾਡਾ?
ਕੁਲਵੰਤ ਸਿੰਘ ਹੈ ਜੀ।
ਕੀ ਭਾਣਾ ਵਾਪਰਿਆ ਜੀ? ਕੋਈ ਜਾਣਕਾਰੀ?
ਭਾਣਾ ਵਾਪਰਿਆ, ਬੱਚੇ ਇੱਧਰ ਗਏ ਸੀ ਆਪਦੇ ਸ੍ਰੀਨਗਰ ਜਾ ਕੇ ਨਾ ਘੁੰਮਣ ਫਿਰਨ ਜਾਣਾ। ਘੁੰਮਦਿਆਂ ਫਿਰਦਿਆਂ ਇੱਥੋਂ ਗਏ ਤਾਂ 2:30 ਵਜੇ ਗੱਡੀ ਤੋਰੀ। ਜਦੋਂ ਗਏ ਤਾਂ ਉੱਥੇ ਜਾ ਕੇ ਇਹਨਾਂ ਦਾ ਵਿਚਾਰਿਆਂ ਦਾ ਰਸਤੇ 'ਚ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਇੰਨਾ ਕੁ ਭਿਆਨਕ ਹੋ ਗਿਆ ਕਿ ਜਿਹੜੇ ਤਿੰਨ ਬੱਚੇ ਸੀ ਮੌਕੇ 'ਤੇ ਹੀ ਚਾਰ ਮਰ ਗਏ। ਇੱਕ ਬੱਚੇ ਦੀ ਫਿਰ ਦਮ ਜਾ ਕੇ ਹਸਪਤਾਲ ਢੋਲਦੇ। ਇਸ ਕਰਕੇ ਸਰਕਾਰ।
ਕਿੰਨੇ ਬੱਚੇ, ਕਿੰਨੇ ਜਣੇ ਗਏ ਸੀ ਘੁੰਮਣ?
ਇਹ ਸੱਤ ਬੱਚੇ ਗਏ ਆ ਜੀ ਘੁੰਮਣ।
ਕਿੰਨੇ ਦੀ ਡੈਥ ਹੋ ਚੁੱਕੀ ਹੈ?
ਇਹ ਜੀ ਪੰਜਾਂ ਦੀ ਡੈਥ ਹੋ ਚੁੱਕੀ ਹੈ।
ਬਾਕੀ ਜ਼ਖਮੀ?
ਬਾਕੀ ਜੇ ਦੋ ਜ਼ਖਮੀ ਹੈ।
ਬਾਕੀ ਜ਼ਖਮੀ ਹੈ।
ਅਟਾਰੀ ਪਿੰਡ ਦੇ ਕਿੰਨੇ ਦੀ ਡੈਥ ਹੋਈ ਹੈ ਜੀ?
ਇਹ ਜੀ ਇੱਕ ਬੱਚੇ ਦੀ, ਤਿੰਨ ਜੀਰੇ ਤੋਂ।
ਡੈੱਡ ਬੋਡੀ ਲੈਣ ਗਏ ਹੋ ਪਰਿਵਾਰ?
ਡੈੱਡ ਬੋਡੀ ਲੈਣ ਗਏ ਹੋਏ ਆ ਜੀ, ਕੱਲ੍ਹ ਦੇ ਗਏ ਹੋਏ ਆ। ਰਾਤ ਮੇਰੇ 3 ਕੁ ਵਜੇ ਪਹੁੰਚ ਗਏ, 3 ਕੁ ਵਜੇ ਪਹੁੰਚ ਗਏ ਸੀ ਉੱਥੇ।
ਕਦੋਂ ਕੁ ਆ ਜਾਣਗੇ ਵਾਪਸ?
ਵੇਖੋ ਜੀ, 10-11 ਵੱਜ ਹੀ ਜਾਣੇ ਰਾਤ ਦੇ। ਕਾਫੀ ਟਾਈਮ, ਇੱਥੋਂ 450 ਕਿਲੋਮੀਟਰ ਵਾਟ ਹੈ। ਹੌਲੀ ਹੌਲੀ ਗੱਡੀਆਂ ਆਉਣੀਆਂ, ਸੜਕ ਬੜੀ ਟੁੱਟੀਆਂ ਭੱਜੀਆਂ ਰਸਤੇ 'ਚ।
ਕਿੰਨੀ ਉਮਰ ਹੈ ਜੀ ਨੌਜਵਾਨ ਦੀ, ਮੁੰਡੇ ਦੀ? ਕੀ ਨਾਮ ਆ ਉਹਦਾ?
ਕੋਈ 22 ਸਾਲ ਦਾ, ਕੋਈ 25 ਸਾਲ ਦਾ, ਬਸ ਇਸੇ ਕੀ ਰੇਂਜ 'ਚ ਮੁੰਡੇ ਸਾਰੇ ਆ।
ਹਾਂ।
ਵੀਰ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਅਟਾਰੀ ਪਿੰਡ ਹੈ ਜੀ, ਮੁਖਤਿਆਰ ਸਿੰਘ।
ਕੀ ਚਾਂਸ ਵਾਪਰਿਆ, ਤੁਹਾਡੇ ਭਤੀਜੇ ਦੀ ਡੈਥ ਹੋ ਚੁੱਕੀ ਹੈ ਕੋਈ ਐਕਸੀਡੈਂਟ ਦੇ ਕਾਰਨ?
ਇਹ ਬਾਹਰ ਗਏ ਸੀਗੇ ਜੀ, ਇੱਧਰ ਆਪਣੇ ਸ੍ਰੀਨਗਰ 'ਚ, ਉੱਧਰ ਇੰਸੀਡੈਂਟ ਹੋ ਗਿਆ ਗੱਡੀ ਦਾ।
ਕੀ ਪਤਾ ਲੱਗਿਆ ਤੁਹਾਨੂੰ ਕਦੋਂ ਐਕਸੀਡੈਂਟ ਹੋਇਆ?
ਇਹ ਕੱਲ੍ਹ 3 ਵਜੇ ਦੇ ਹੋਇਆ ਜੀ, ਤਕਰੀਬਨ 3 ਵਜੇ ਫੋਨ ਆਇਆ।
ਬਾਕੀ ਉਹਨਾਂ ਦੇ ਪਰਿਵਾਰਕ ਮੈਂਬਰ?
ਬਾਕੀਆਂ ਦੇ ਪਰਿਵਾਰ ਮੈਂਬਰ ਘਰੇ ਹੀ ਹੈ ਜੀ, ਫਿਰ ਹੁਣ ਜੋ ਮੁੰਡੇ ਨਾਲ ਸੀਗੇ, ਬ੍ਰਾਂਚ ਕੰਮ ਕਰਦੇ।
ਵੀਰ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਅਟਾਰੀ ਪਿੰਡ ਹੈ ਜੀ, ਮੁਖਤਿਆਰ ਸਿੰਘ।
ਕੀ ਚਾਂਸ ਵਾਪਰਿਆ, ਤੁਹਾਡੇ ਭਤੀਜੇ ਦੀ ਡੈਥ ਹੋ ਚੁੱਕੀ ਹੈ ਕੋਈ ਐਕਸੀਡੈਂਟ ਦੇ ਕਾਰਨ?
ਇਹ ਬਾਹਰ ਗਏ ਸੀਗੇ ਜੀ, ਇੱਧਰ ਆਪਣੇ ਸ੍ਰੀਨਗਰ 'ਚ, ਉੱਧਰ ਇੰਸੀਡੈਂਟ ਹੋ ਗਿਆ ਗੱਡੀ ਦਾ।
ਕੀ ਪਤਾ ਲੱਗਿਆ ਤੁਹਾਨੂੰ ਕਦੋਂ ਐਕਸੀਡੈਂਟ ਹੋਇਆ?
ਇਹ ਕੱਲ੍ਹ 3 ਵਜੇ ਦੇ ਹੋਇਆ ਜੀ, ਤਕਰੀਬਨ 3 ਵਜੇ ਫੋਨ ਆਇਆ।
ਬਾਕੀ ਉਹਨਾਂ ਦੇ ਪਰਿਵਾਰਕ ਮੈਂਬਰ?
ਬਾਕੀਆਂ ਦੇ ਪਰਿਵਾਰ ਮੈਂਬਰ ਘਰੇ ਹੀ ਹੈ ਜੀ, ਫਿਰ ਹੁਣ ਜੋ ਮੁੰਡੇ ਨਾਲ ਸੀਗੇ, ਬ੍ਰਾਂਚ ਕੰਮ ਕਰਦੇ।